ਸਹੀ ਕਿੰਨਾ ਦਾ ਹੁਣ ਯਾਰ?
ਮਹੀਨਾ ਹੋਰ ਰੁਪਏ
ਤੂੰ ਜੂੜ ਇੱਕ ਵਾਰੀ ਵੱਢ, ਕਿੰਨੇ ਦਾ ਲੈਣਾ ਹੈ?
ਵੜਤਾ ਵਾ ਤੈਨੂੰ।
ਕਿੰਨੇ ਦਾ ਚਾਹੁੰਦਾ ਦਾ?
ਹਾਂ, ਨਸ਼ਾ ਉਹਦਾ ਹੋਏ ਕਹਿ ਤੈਨੂੰ ਸਾਢੇ ਤੇਰਾਂ ਦਾ ਕਿਹਾ।
ਹਾਂ, ਨਾ ਬਈ, ਇਹਨਾਂ ਬੱਚਾ ਬੰਦੇ ਆ ਫੜਾ ਨੌ ਦਾ ਮੇਣਾ ਦੇ।
ਫੇਰ ਕੋਈ ਨਾ ਖੜਾ ਆਪਣਾ ਆਪਣਾ ਕਿਹੜਾ ਨਹੀਂ ਜਾਂਦਾ ਕੋਈ। ਨਹੀਂ ਯਾਰ, ਮੈਂ ਦਿੰਦਾ ਹੀ ਨਹੀਂ, ਘੱਟ ਕਿਵੇਂ ਪਾ ਪਾਉ ਘੱਟ।
ਤੂੰ ਯਾਰ ਮੇਰੀ ਗੱਲ ਸੁਣ ਯਾਰ, ਉਹ ਖੜਤਾ ਯਾਰ, ਨਹੀਂ ਸੌ ਗੱਲ ਕਰ ਤੂੰ ਯਾਰ।
ਹੋਰੀ ਕਰ ਲਾ, ਸਾਹਮਣੇ ਚੱਲਦਾ, ਲਾਈਵ ਚੱਲਦਾ ਕੋਈ।
ਲਓ ਜੀ ਵੀਰੇ, ਆਹ ਚੌਥੀ ਪੰਜਵੀਂ ਮੰਡੀ ਤੇ ਆ ਗਿਆ ਬੱਕਰਾ।
ਬਾਲੀਆਂ ਤੇ ਆ ਗਏ। ਪਹਿਲਾਂ ਸਾਢੇ ਬਾਰਾਂ ਲੱਗ ਗਿਆ
ਮੰਨ ਕੇ ਤੁਰੇ ਦਾ ਬਾਈ ਰੇਟ ਤਾਂ ਹੈਗਾ ਉਹੀ ਚੌ ਤੇਰਾਂ ਚੌਦਾਂ, ਜਿਵੇਂ ਜੇ ਕੰਪਨੀ ਵੱਲੋਂ ਲਿਖਿਆ ਨਹੀਂ ਹੁੰਦਾ ਨਾ ਵੀ ਇੱਕ ਰੇਟ ਹੀ ਆ, ਰੇਟ ਤਾਂ ਹੈਗਾ ਉਹੀ, ਪਰ ਇੰਨਾ ਰੇਟ ਕੋਈ ਦੇ ਨਹੀਂ ਰਿਹਾ। ਤੇ ਬਾਬਾ ਵੀ ਕਹਿੰਦਾ ਮੈਂ ਘਰੇ ਲੈ ਜਾਊਂਗਾ, ਪਰ ਪੰਜ ਚਾਰ ਸੌ ਦਾ ਫਰਕ ਪਾ ਸਕਦਾ, ਵੱਧ ਫਰਕ ਨਹੀਂ ਪਾ ਸਕਦਾ।
ਕਹਿਮਾ ਦਿੱਤਾ
ਇਹ ਬੱਕਰਾ ਹੈਗਾ ਸਿਰੇ ਦਾ ਬਾਈ, ਬਸ ਇੰਨਾ ਕੁ ਵੀ ਇਹਦਾ ਰੇਟ ਵਾਲਾ ਹੋਆ। ਇਹ ਹੈਗਾ ਟੋਮੀ ਕੰਪਨੀ ਦਾ,
ਕਿੰਨਾ ਕਹਿੰਦਾ ਇਹ
ਜਿੱਥੇ ਕੋਈ ਡੱਕਾ
ਰੀਜਨਲ ਕੰਪਨੀ ਦਾ ਬੱਕਰਾ ਹੈ।
ਨੌ ਹਜ਼ਾਰ ਕਹਤਾ ਤੂੰ ਬਾਈ,
ਉਹ ਪੁੱਗ ਨਹੀਂ ਰਿਹਾ ਰੇਟ ਹੁਣ।
ਲੈ ਫੜ।
ਨਾ ਮੈਂ ਲੈਂਦਾ ਨਹੀਂ ਇੰਨੇ, ਮੈਂ ਇੰਨੇ ਦੇ ਲੈਣਾ ਤੈਨੂੰ ਉਸ ਬਾਅਦ ਜਿਵੇਂ ਤੈਨੂੰ ਕਿਹਾ
ਹੋਰ ਤੂੰ ਕਿੰਨਾ ਕਹਿੰਦਾ ਹੁਣ? ਉਹ ਕਿਉਂ ਓਏ ਪੂਰੀ ਐ ਲਵੇ, ਫੇਰ ਨਾ ਕੀ ਬਾਹਲੇ ਪੈਸੇ ਪੈ ਗਏ,
ਚੌਲ ਖਾਲੀ ਫੇਰ।
ਫੇਰ ਨਾ ਮੈਨੂੰ ਕਹੀ ਵੀ ਹਾਲੇ ਚੀਜ਼ ਲਿਆ ਕੰਮ ਨਹੀਂ ਆਏ।
ਤੈਨੂੰ ਕਹੂੰ ਉਹਨੂੰ ਮੈਂ ਵੀ ਕਹੂੰਗਾ।
ਨਹੀਂ ਗੱਲ, ਜੇ ਤੇਰੇ ਚੀਜ਼ ਫੜ ਤਾਂ ਨਹੀਂ ਜਮਾ ਨਹੀਂ ਯਾਰ। ਲੈ ਫੜ, ਸਾਢੇ ਨੌ ਦਾ ਪਾ,
ਯਾਰ ਨਹੀਂ ਪੈਂਦਾ ਤੇ ਤੈਨੂੰ ਫੇਰ ਹੀ ਕਹਿੰਦਾ ਰਹਿਣ ਦੇ।
ਦਸ ਦਾ ਮੇਮਣਾ ਪਾ ਯਾਰ।
ਨਾ
ਹਟ ਜਾਓ ਤੂੰ, ਹਟ ਜਾ ਦੋ ਮਿੰਟ।
ਜਦੋਂ ਲੈਣਾ ਫੇਰ ਨਾ ਉਹ ਕਰੋ।
ਲੈਣਾ
ਥਾਪੀ ਮਾਰ ਕੇ ਕਰ, ਥਾਪੀ ਮਾਰ ਕੇ,
ਹਾਂ,
ਮਾੜਾ ਸਾਹਮਣੇ ਬਾਈ ਜੀ, ਸਾਹਮਣੇ ਕਰੋ ਮਾੜਾ।
ਥਾਪੀ ਮਾਰ ਕੇ ਮਿੱਠੂ। ਕਿੰਨੇ ਕਿੰਨੇ ਕਹਤਾ ਤੈਂ?
ਇਹਦਾ ਵਿਕਦਾ ਨਹੀਂ ਹੈਗਾ ਇਹ।
ਮੈਂ ਸਾਢੇ ਤੇਰਾਂ ਕਹਿੰਦਾ ਯਾਰ, ਹੋਰ ਰਸਤਾ ਮੈਂ ਤੈਨੂੰ ਸ਼ਰਮ ਕਹਾਂ ਇਸ ਤੋਂ ਬਾਅਦ
ਕਿੰਨੇ ਮੰਗਿਆ? ਸਾਢੇ ਤੇਰਾਂ ਹਜ਼ਾਰ ਰੁਪਇਆ।
ਇਹਦਾ ਬਈ ਤੂੰ ਐ ਮੰਡੀ ਪੈਸੇ ਲਵਾਈ ਜਾਣਾ ਯਾਰ।
ਮਹੀਨਾ ਸਾਂਭ ਲਿਆ, ਮਹੀਨਾ ਸਾਂਭ ਲਿਆ, ਉਸ ਤੋਂ ਬਾਅਦ ਬੱਕਰੀ ਦੇ ਦੇ ਮਹੀਨੇ ਜੇ ਨਹੀਂ ਬਾਅਦ ਨਾ
ਮਿੱਠੂ ਥਾਪੀ ਮਾਰ ਕੇ ਪਾ ਦੇਣਾ ਇੱਕ ਵਾਰੀ।
ਯਾਰ ਇੱਕ ਵਾਰ ਜਦੋਂ ਯਾਰ ਮੰਨਦਾ, ਇਹਨੇ ਫੇਰ ਨਹੀਂ ਮੰਨਣਾ।
ਮਾੜਾ ਲਵੇ ਲੱਗੇ।
ਮੈਨੂੰ ਮੈਂ ਮੰਨਦਾ ਉਹਦੇ ਉੱਤੇ
ਮਾਰਦਾ ਸ਼ਾਇਦ ਚੱਲ ਮਾਰ ਥਾਪੀ ਦੇਖੀ
ਚੱਲ ਮਾਰ ਦੇ ਥਾਪੀ, ਮਾਰ ਦੇ।
ਕਹਾਂਗਾ
ਇਹਨੇ ਮੰਨਣਾ ਤਾਂ ਹੈ ਨਹੀਂ ਲੈਣਾ ਓਏ।
ਚੱਲ ਥਾਪੀ ਮਾਰੋ,
ਨਹੀਂ ਥਾਪੀ ਉਹ ਤਾਂ ਲੈ ਲੂ।
ਜਿਹਦਾ
ਮਾਰ ਥਾਪੀ ਦੇਖੀ।
ਉਹ ਉਹ ਮਹੀਨਾ ਹੋਵੇ ਤਾਂ ਮੂੰਹ ਕਦਾਂ
ਦਸ ਕਹਾਂ ਲੰਘੂਗਾ, ਕੋਈ
ਹੁਣ
ਯਾਰ।
ਗੱਲ ਨਹੀਂ ਲੰਘ ਦੀ।
ਤਾਂ ਦਸ ਤਾਂ ਨਾ ਗਿਆ।
ਆ ਫੜ ਯਾਰ, ਸਾਢੇ ਦਸ ਦਾ ਲੈਣਾ ਦੇ ਯਾਰ।
ਯਾਰ ਹੁਣ ਯਾਰ ਕਿਵੇਂ ਲੋਟ ਹੋ ਗਿਆ ਹੈ, ਉਹੀ ਗੱਲਾਂ
ਥਾਪੀ ਦਾ
ਆ ਫੜੀ ਯਾਰ, ਫੇਰ ਤੂੰ ਕਿਹਾ ਵੀ ਹਮਨੇ ਕਿਆ ਗਿਆਰਾਂ ਹਜ਼ਾਰ ਲੈਣਾ ਹੋ ਗਿਆ ਓਏ।
ਕਰਕੇ
ਗਿਆਰਾਂ ਹਜ਼ਾਰ ਰੁਪਏ ਦਾ।
ਚੱਲ ਓਏ ਫੇਰ
ਬਸ ਹੁਣ ਤਾਂ ਫੜਾ ਦੇ ਓਏ।
ਉਹ ਭੈਣ ਦਾ ਹੋ
ਓਏ ਲੋਟ ਹੈ।
ਓਏ ਹੋ ਗਈ ਏ ਜੱਟ ਬਾੜੀ ਗਾੜੀ ਕਾ ਦੱਬ ਲੋ ਓਏ।
ਮੁੰਡਾ ਹੈ, ਟਾਈਮ ਹੁੰਦਾ ਹੈ ਆ, ਟਾਈਮ ਨਾ
ਉਹ ਤੂੰ ਇੰਨੇ ਦਾ ਘੱਟ ਮੈਂ ਨਹੀਂ ਦਿੰਦਾ ਹੈਗਾ ਬੱਕਰਾ ਯਾਰ,
ਵਿੱਕੀ ਆਰ ਟੀ ਵੱਡੇ ਬਾਈ।
ਟਾਈਮ ਨਾ ਹੋਵੇ ਤੂੰ ਮੇਰੇ ਮਗਰ ਤੁਰਿਆ ਫਿਰੇਗਾ,
ਮੈਂ ਪਰੇ ਰੱਖ ਮੈਂ ਜਮੀ
ਹਾਂ, ਆਰ ਟੀ ਵੀ ਬਈ।
ਮੁੜ ਕੇ ਮੁੜ ਨਾ ਬੜੀ ਫਿਰ।
ਤੈਨੂੰ ਮੈਂ ਕਿਹਾ ਕੀ ਹੈ, ਤੂੰ ਕਰਦਾ ਕੀ ਹੈ?
ਅੱਛਾ, ਮੈਂ ਤੂੰ ਤੈਨੂੰ ਪੈਸੇ ਫੜਾ ਦਿਆ।
ਜਮੀ ਛੱਡਿਆ ਕਰਦਾ ਭੈਣ ਨਾ ਮਹੀਨਾ ਹੋ ਗਿਆ ਮੈਨੂੰ ਸਾਂਭਦੇ ਨੂੰ।
ਇਹ ਇਹਦੇ ਪੈਸੇ ਕੋਈ ਮਸ਼ੀਨ ਚ ਘਰੇ ਲੱਗੇ ਨੇ ਮਸ਼ੀਨ ਇਹਦੇ।
ਨਹੀਂ, ਮੇਰਾ ਮਹੀਨਾ ਹੋ ਗਿਆ ਦੁੱਧ ਨਾ ਚੋਣਾ ਬੱਕਰੀ ਦਾ ਵੇ, ਜਿਹੜਾ ਛੱਡਦਾ ਉਹ ਅੱਡ ਰਹੇਗਾ,
ਫੇਰ ਅੜ ਗਿਆ ਅੱਜ ਇਹ, ਅੱਜ ਫੇਰ ਅੜ ਗਿਆ।
ਹਾਂ, ਇਹ ਨੀ ਕੁਝ ਬੋਲ ਸਕਦਾ।
ਅੜਦਾ ਨਹੀਂ ਹੈਗਾ।
ਕੀ ਕਹਿੰਦਾ ਹੁਣ ਇਹ?
ਗਿਆਰਾਂ ਦਾ ਪਾ।
ਗਿਆਰਾਂ
ਗਿਆਰਾਂ ਦਾ ਤਾਂ ਸਾਢੇ ਬਾਰਾਂ ਦਾ ਬਈ।
ਹਾਂ,
ਤੜਕੇ ਤੂੰ ਫਿਰ ਬਾਰਾਂ ਮੰਗੀ ਜਾਂਦਾ ਸੀ ਇਹਦਾ ਮੈਨੂੰ ਆਉਣ ਸਾਰ ਕਿਹਾ ਮੈਨੂੰ।
ਕਿਹੜਾ ਕਹਿੰਦਾ ਬਾਰਾਂ ਕੰਜਰਾ ਬਈ ਦੇ ਕਹਾ ਦੇ।
ਮੈਂ ਕਿਹਾ ਮੈਨੂੰ ਉੱਥੇ ਕਿਹਾ
ਇਹਦੇ ਬੈ ਮੰਡੀ ਇਹ।
ਨਾ ਨਾ, ਉਧਰ ਨਹੀਂ ਮੈਂ ਗਿਆ ਹੈ ਬਈ ਤੈਨੂੰ ਇਹ ਵੀ ਕਹਾਂ
ਕਹਿੰਦੇ ਬਾਰਾਂ ਮੰਗਦੇ ਆ। ਉਹ ਬਾਈ ਬੋਲਿਆ, ਕਹਿੰਦਾ ਬਾਰਾਂ ਮੰਗਦੇ ਆ।
ਨਹੀਂ ਨਹੀਂ
ਹਟ ਜਾ, ਇਹ ਚੱਲਦੀ ਹੈ ਗੱਲ।
ਨਹੀਂ ਨਹੀਂ, ਮੈਂ ਤਾਂ ਬਾਰਾਂ ਕਹੀ ਨਹੀਂ।
ਆਹੇ ਬੱਕਰੀ ਬੱਕਰੀਆਂ ਕਰ
ਬੱਕਰਾ ਹੈਗਾ, ਮੈਂ ਕਿਉਂ ਬੋਲੂੰਗਾ?
ਕਿਉਂ ਓਏ?
ਲੈ ਦੱਸ, ਮੇਰੇ
ਦੇਖ
ਹੁਣ ਕਿੰਨੇ ਤੇ ਅੜ ਗਿਆ
ਖੜੇ ਨੇ, ਤੇਰਿਆਂ ਦੀ ਗੱਲ ਕਰ, ਮੈਂ
ਇਹ ਤੇਰਾਂ ਹਜ਼ਾਰ ਕਹਿੰਦਾ ਯਾਰ, ਉਧਰ ਸਾਢੇ ਬਾਰਾਂ ਦੇਣੇ ਸੀ,
ਆ ਦੇਣਾ ਕਿ ਨਾ ਦੇਣਾ?
ਦੇਣਾ ਇਹ ਮਾਰੇ ਨੇ।
ਉਹ ਦੇ ਦੇ ਪਰ ਜਰਾ ਧੱਕਾ ਮੈਂ ਮਾਰੂ, ਤੂੰ ਬੋਲ।
ਮੈਂ ਬੋਲਦਾ ਨਾ ਬੋਲਣਾ ਸੀ।
ਯਾਰ ਹੁਣ ਯਾਰ ਪੈਸੇ ਪੈਸੇ ਬਹੁਤ ਲੱਗ ਗਏ ਯਾਰ।
ਯਾਰ ਗਰਮੀ ਬਹੁਤ ਆ, ਥੋੜੇ ਯਾਰ ਮੈਂ ਹੁਣ ਤੂੰ ਲਾ ਦੇ।
ਰੁਪਈਏ ਨਹੀਂ ਲੱਗੇ ਮੇਰੇ ਦਿਲ ਦੇ ਬਈ ਬੱਕਰੀ ਐ ਹੀ ਗਏ।
ਇਹਨੇ ਦੇਣਾ ਤਾਂ ਹੈ ਨਹੀਂ ਯਾਰ।
ਬਸ ਕਰ ਦੇ ਉੱਥੇ ਜਿੱਥੇ
ਚੱਲ ਤੇਰਾ।
ਇੱਕ ਮਿੰਟ, ਇਹ ਸੜਕ ਬਾਹਲਾ ਮੋਦਾ ਇਹ ਬਾਰੇ ਨਹੀਂ ਕਹੀ ਜਾਂਦਾ ਯਾਰ।
ਸੜਕ ਕਿਵੇਂ ਬੋਲ
ਫਿਰ ਤੈਨੂੰ ਕੁੱਟ ਕੇ ਆ ਬਾਂਹ ਮਰੋੜ ਲਈ ਮੈਂ, ਚਾਹੇ ਟੁੱਟ ਜਾਣ ਦੇ।
ਆਏ ਯਾਰ।
ਹਾਂ।
ਆ ਫੜ ਯਾਰ।
ਇਹਦਾ ਮੈਂ ਫੜੀ ਜਨ ਲੋੜ ਰੁਪਈਏ ਦੀ
ਨਾ ਅਸੀਂ ਮੈਂ ਕਲੰਨ ਨਹੀਂ ਹੈਗੇ, ਬੰਦੇ ਬੰਦੇ ਲਾਉਂਦੇ ਹੈਗੇ ਪੈਸੇ।
ਉਧਰੋਂ ਫੜ ਲਿਆ, ਕਿਤੇ ਉਧਰੋਂ ਫੜ ਲਿਆ।
ਅੱਜ ਲੱਗ ਗਏ ਪੈਸੇ, ਮੁੜ ਕੇ ਲੱਗਣੇ ਵੀ ਹੈ ਨਹੀਂ। ਜਾਂ ਸਾਢੇ ਗਿਆਰਾਂ ਹੋ ਗਿਆ ਓਏ।
ਬਸ ਠੀਕ ਹੈ।
ਸਾਢੇ ਗਿਆਰਾਂ। ਲਾ ਲਾ,
ਸਾਢੇ ਬਾਰਾਂ ਜਾਓ ਬਈ।
ਵੇਚਣੀ ਵੇਚਣੀ ਹੁਣ ਬਾਈ।
ਮੈਂ ਵਿੱਚ ਨਹੀਂ ਹੈਗਾ।
ਕੋਈ ਨਾ ਜ਼ਮੀਨਾਂ ਵੇਚੀ, ਤੇਰੇ ਗੱਲ ਨਹੀਂ ਪੈਂਦੇ ਹੈਗੇ।
ਮਹੀਨਾ ਹੋ ਗਿਆ ਨਾ ਸਾਢੇ ਬਾਰਾਂ, ਅੱਜ ਮੁੜ ਕੇ ਹਜ਼ਾਰ ਥੱਲੇ ਲਾ
ਐਂ ਗੱਲ ਆਈ ਤਾਂ ਮੌਕੇ ਦਾ ਕੰਮ ਹੁੰਦਾ ਏ।
ਆ ਬੱਕਰਾ
ਬੱਕਰਿਆਂ ਦੀ ਬੱਕਰੇ ਬਣੀ ਇੱਕ ਵਾਰ
ਆਪਣਾ ਮੱਖੀ ਜੀ
ਉਹ ਚਾਚੇ
ਲੋ ਜੀ, ਆ ਮੰਡੀ 'ਚ ਬੱਕਰਾ ਆ, ਤੁਹਾਨੂੰ ਦੱਸਿਆ ਨਾ, ਪੰਜ ਛੇ ਵਾਰੀ ਆ ਗਿਆ।
ਚਾਰ ਮਹੀਨੇ ਦਾ ਬੱਕਰਾ ਹੈ। ਬੱਕਰੇ ਨਹੀਂ ਫਿਰ
ਚੌਥੀ ਵਾਰ ਆ ਗਿਆ ਮੰਡੀ ਤੇ ਪਰ।
ਖੀਰਾ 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 ਹੀ ਹੈ ਨਾ।
ਬੱਕਰੀ ਦਾ ਮਾਲਕ ਰੇਟ ਨਹੀਂ ਘੱਟ ਰਿਹਾ।
ਖੀਰਾ ਬਈ ਜਮਾ ਦੁੱਧ ਲਾਉਂਦਾ ਯਾਰ। ਆ ਜਾ ਕੇ ਦੁੱਧ ਲਾਉਂਦੇ ਨੇ ਯਾਰ ਜਮਾ, ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ, ਬੱਕਰੀ ਦਾ ਮਾਲਕ ਰੇਟ ਨਹੀਂ ਘੱਟ ਰਿਹਾ। ਬੱਕਰੇ 'ਚ ਕੋਈ ਨਾ ਕੋਈ ਖਾਸੀਅਤ ਹੈਗੀ ਹੈ।
ਕੱਢ ਕੇ ਵੀ ਖਾ ਦੋ।
ਦੇਖ, ਇਹ ਬਹੁਤ ਵਧੀਆ ਬੱਕਰਾ, ਜਿਹੜੇ ਹਿਸਾਬ ਨਾਲ ਇਹ ਰੇਟ ਪੰਜ ਚਾਰ ਸੌ ਨਹੀਂ ਘੱਟ ਰਿਹਾ।
ਬਹੁਤ ਰੁਪਈਏ ਲੱਗੇ, ਫੁੱਲ ਲੱਗੇ ਜਮਾ।
ਪਹਿਲੀ ਵਾਰੀ ਨਹੀਂ ਇਹਦਾ ਸੌਦਾ, ਦੋ ਤਿੰਨ ਵਾਰੀ ਹੋ ਚੁੱਕਿਆ। ਬਾਕੀ ਤੁਸੀਂ ਬੈਕ ਜਾ ਕੇ ਵੀਡੀਓ ਦੇਖ ਲਿਓ।
ਸਾਢੇ ਗਿਆਰਾਂ ਬਈ।
ਮੈਂ ਆ ਗਿਆ, ਮੈਂ ਲਾਉਂ ਬਾਰਾਂ।
ਭੈਣ ਦਾ ਯਾਰ ਖੜਾ ਮੰਡੀ ਚ ਖਾਏ ਨਾ ਦੋ ਸੌ ਤਿੰਨ ਸੌ, ਇਹ ਗੱਲ ਨਹੀਂ ਕੁਛ ਨਹੀਂ।
ਚੌਦਾਂ ਹਜ਼ਾਰ ਰੁਪਇਆ ਮੰਗਿਆ, ਚੌਦਾਂ ਹਜ਼ਾਰ ਚੋਂ ਪੰਜ ਸੌ ਹੀ ਘਟਿਆ, ਵੱਧ ਕਹਿੰਦਾ ਮੈਂ ਘਟਦਾ ਨਹੀਂ, ਬੱਕਰਾ ਘਰੇ ਲੈ ਜੂ, ਪਰ ਇਹ ਘੱਟ ਰੇਟ 'ਚ ਨਹੀਂ ਵੇਚਣਾ।
ਸਾਢੇ ਬਾਰਾਂ ਲਾ ਕੇ ਹੁਣ ਸਾਢੇ ਨੌ, ਸਾਢੇ ਦਸ,
ਵੇਚਦਾ ਨਹੀਂ, ਸੌ ਮੰਡੀ ਹੋ ਗਈ, ਸੌ ਮੰਡੀ ਹੋ ਗਈ, ਵੇਚਦਾ ਨਹੀਂ।
ਹਾਂ,
ਸਾਢੇ ਗਿਆਰਾਂ ਓਏ।
ਸਾਢੇ ਗਿਆਰਾਂ,
ਚਾਰ ਪੰਜ ਮੰਡੀ ਇੱਥੇ ਤਾਂ ਹੋ,
ਹਜ਼ਾਰ ਰੁਪਇਆ ਟੁੱਟ ਗਿਆ।
ਨਾ ਨਾ, ਦਸ ਮੰਡੀਆਂ ਤੇ ਤਾਂ ਮੈਂ ਦੇਖ ਲਿਆ ਬਾਈ।
ਦਸ ਮੰਡੀਆਂ ਦੇ ਲੈ, ਬਸ ਫਿਰ ਘਰੇ ਰੱਖ ਲਾਂਗੇ।
ਚੱਲ ਆ ਮੰਡੀ ਕਿਹੜੇ ਕਿਹਾ ਸੌ ਖਾ ਗੁਰਦੁਆਰੇ ਦੀ ਖਾਦੇ
ਤੇ ਸਾਢੇ ਗਿਆਰਾਂ ਦੇ ਯਾਰ।
ਦੁਨੀਆ ਦਾ ਵੱਖਰਾ ਬੱਕਰਾ ਜਿਹੜਾ ਕਿ ਸੌਦਾ ਹੁੰਦਾ ਹੁੰਦਾ ਮੁੱਕਰਦਾ ਤੇ ਵੀਹ
ਨਾ
ਲੱਗ ਕੇ ਹੁਣ ਬਾਕੀ ਚਲੋ ਬਈ ਜਾਓ।
ਵੀਹ ਬਾਈ ਮੰਡੀਆਂ ਤੇ ਆ ਚੁੱਕਿਆ।
ਕਿੱਥੇ ਬਾਈ ਕੇ
ਗਾ ਗੁੱਸੇ
ਇਹ ਸੌਦਾ ਪੂਰ ਮਸਾਂ ਹੀ ਚੜਨਾ ਹੈ।
ਨਾ ਗੁੱਸੇ ਆਪਾਂ ਦੇ ਜੱਬ ਪੈਸੇ ਲਵਾਉਣੇ ਯਾਰ, ਤੇਰੇ ਫੜੇ ਯਾਰ।
ਤੂੰ ਤਾਂ ਵਿਚਾਲੇ ਤੇ
ਦੁਨੀਆ ਦਾ ਅਨੋਖਾ ਬੱਕਰਾ, ਦੁਨੀਆ ਦਾ ਅਨੋਖਾ ਬੱਕਰਾ ਜਿਹੜਾ ਕਿ ਸੌਦਾ ਹੋਣ ਤੋਂ।
ਅਜੂਬਾ ਕਹੇ ਯਾਰ, ਇਹ ਨਾ ਕਹੇ ਅਨੋਖਾ ਨਾ ਕਹ, ਅਜੂਬਾ ਕਹੇ।
ਤੇਰਾ ਭੈਣ ਦਾ ਦੁੱਧ ਨਾ ਪੜਿਆ ਹੋਇਆ ਕਿਹੜਾ
ਫਿਰ ਪੈਸੇ ਕਿਉਂ ਘੱਟ ਨੇ?
ਨਾ ਹੋਰ ਕੰਜਰ ਦਾ ਪਾਣੀ ਨਾਲ ਪਲਿਆ ਹੋਏ
ਰੁਪਿਆ ਗਿਆਰਾਂ ਹਜ਼ਾਰ ਦੇ ਗਿਆਰਾਂ
ਆਏ
ਨੇ।
ਹਜ਼ਾਰ
ਮੰਡੀ ਪੈਸੇ ਲਵਾ ਲੈਂਦਾ।
ਨਾ ਸਾਡੇ ਵਾਲੇ ਪਾਣੀ ਨਾਲ ਪਲੇ ਹੋਏ ਨੇ ਵੀ ਤੇਰੇ ਵਾਲੇ ਹੀ ਇਕੱਲਾ ਦੁੱਧ ਨਾਲ ਪਲਿਆ ਹੋਇਆ।
ਇਹ ਪਾਣੀ ਨਾ ਪੜਿਆ ਹੋਇਆ ਰਹਿ
ਵਾਹ ਵੀ ਵਾਹ ਤੇਰੇ।
ਇਹਦੇ ਗਿਆਰਾਂ ਜਵਾਬ ਆ, ਸਾਢੇ ਗਿਆਰਾਂ।
ਆ। ਤੂੰ ਤੂੰ ਕਿਉਂ ਲੜਦਾ ਹੈ?
ਸਾਢੇ ਗਿਆਰਾਂ ਕਹਤਾ ਹੁਣ ਤਾਂ ਫਿਰ ਹੁਣ ਤਾਂ ਲੱਗੀ ਲੱਗਿਆ ਕੰਮ।
ਆ ਲਓ, ਆ ਬੱਕਰਾ ਹੈ ਜਿਹੜੇ ਪਹਿਲਾਂ ਚੱਲ ਰਿਹਾ
ਕਰ ਲੋ।
ਇਹ ਵੀ
ਸੀ।
ਇਹ ਸਾਡੇ ਤਾਂ ਪੈਸਾ ਵੀ ਦੇ ਗਿਆ।
ਮੰਨਦਾ ਦਲੂਗਾ
ਚਲ ਬਾਰਾਂ ਲਾ ਦੇ,
ਹੁਣ ਕਿੰਨੇ ਤੇ
ਹੈ।
ਬਾਰਾਂ ਲਾ ਦੇ।
ਉਹ ਬਾਗੀ ਗਾਹਕ
ਇਹ ਪੂਰੇ ਤੇਰਾਂ ਤੋਂ ਘੱਟ ਨਹੀਂ ਪਤਾ ਹੀ ਕਿੰਨੇ ਚ
ਤੇਰੇ ਹੱਥ ਹੀ ਆ ਗਾਹਕ ਵੀ।
ਜੇ ਸਹੀ ਫੜ ਲਈ ਫੇਰ
ਇਹ ਤਾਂ ਕਹਿੰਦਾ ਤੇਰਾਂ ਤੋਂ ਘੱਟ ਨਹੀਂ।
ਕੁਛ ਕਹੇਗਾ ਆ ਬਾਈਆਂ ਦਾ ਪਤਾ ਮਹੀਨਾ ਮਹੀਨਾ ਹੋ ਗਿਆ ਲੱਗੇ ਨੂੰ।
ਫੜਦਾ ਨਹੀਂ।
ਸਾਢੇ ਬਾਰਾਂ ਹਜ਼ਾਰ ਪੰਜ ਸੌ ਰੁਪਇਆ ਮਹੀਨੇ ਦਾ
ਬਾਈ ਬ- ਪੈਸੇ ਨਹੀਂ ਬਹੁਤ ਕੋਈ ਛੋਲੇ
ਮੈਂ ਸਿੱਕਾ ਗਲ ਝੂਠ ਨਹੀਂ ਕਹਿੰਦਾ ਤੇਰੇ ਕੋਲ।
ਤੇਰੇ ਕੋਲ ਪੱਟ ਪੁੱਟ ਹੈਗੀ ਪੱਟ ਕੋਈ
ਦਾ ਕੋਈ ਨਹੀਂ ਹੈਗਾ। ਗਿਆਨੀ ਇਹਦੇ ਰੁਪਏ ਬਹੁਤ ਲੱਗੇ ਹੋਏ ਨੇ। ਪਹਿਲੀ ਮੰਡੀ ਕੋਲ ਲੱਗੀ ਸਾਢੇ ਬਾਰਾਂ ਹਜ਼ਾਰ ਰੁਪਿਆ, ਫਿਰ ਆ ਗਿਆ ਦਸ ਹਜ਼ਾਰ ਰੁਪਿਆ, ਅੱਜ ਲੱਗਾ ਘੱਟ ਸਾਢੇ ਗਿਆਰਾਂ ਹਜ਼ਾਰ ਰੁਪਿਆ।
ਨਹੀਂ ਨਾ ਫਿਰ ਇਹਨਾਂ ਤੋਂ ਕੀ ਲੈਣਾ? ਇਹ ਨਹੀਂ ਵਿਕਦਾ ਬੱਕਰਾ, ਇਹ ਤਾਂ ਬਾਹਲੀਆਂ ਮੰਡੀਆਂ ਤੋਂ ਮੁੜਿਆ।
ਹੁਣ ਦੂਜੀ ਮੰਡੀ ਕੋਲ ਪਤਾ ਕੀ ਲੱਗੂਗਾ।
ਬੰਦੇ ਨੇ ਸਾਹਮਣੇ ਨਹੀਂ ਹੈਗਾ।
ਵਜਨ ਕਿੰਨਾ ਲੱਗੂਗਾ?
ਉਹ ਕਿਸੇ ਨੇ
ਉਹ ਇੱਥੋਂ ਅਸੀਂ ਇੱਕ ਸਵਾਲ ਪੁੱਛਣਾ ਜੀ, ਕਿੰਨੀਆਂ ਮੰਡੀਆਂ ਦੇ ਵੇਚਣ ਵੇਚ ਕੇ ਜਾਣਾ ਹੈ ਜੀ?
ਉਹ ਕਿਸੇ ਨੇ ਦੇਖਿਆ ਵੈਸੇ। ਵੇਚਣੀ ਨਹੀਂ ਹੈਗਾ, ਪਰ ਉਹਨਾਂ ਨੂੰ ਸ਼ੌਂਕ ਤੌਰ ਤੇ
ਓਕੇ।
ਇਹਦਾ ਉਹੀ ਆਉਂਦਾ ਯਾਰ, ਇਹਦਾ ਮੰਡੀ ਦੇ।
ਜਦੋਂ ਵੇਚਣਾ ਤਾਂ ਟਣਕੇ ਦਾ ਟਣਕਾ ਕੇ ਵੇਚਣਾ।
ਲਓ ਜੀ, ਸ਼ੌਂਕੀਆ ਦਾ ਹੁਣ ਦੇ ਬੱਕਰ ਦਾ।
ਛਣਕਾ ਕੀ ਵੇਚਾਂਗੇ ਟੱਲੀ ਮੂੰਹ ਆਪਾਂ
ਬਾਈ ਪਰੇ ਹੋਈ ਮੜੇ।
ਨਹੀਂ ਵੇਚਣਾ ਨਹੀਂ ਕਹਿੰਦਾ।
ਅੱਜ ਤੇਰਾ ਬੱਕਰਾ ਵਿਕੂਗਾ ਓਏ।
ਹਾਂ, ਇਹ ਕੋਈ ਸ਼ੌਂਕ ਹੈ ਆਪਾਂ ਨੂੰ ਕਿ
ਜੇ ਨੱਚਣਾ ਕਹਿੰਦਾ ਕੰਡੇ ਦੀ ਕੰਡੇ ਦੀ
ਇੱਕ ਮਿੰਟ।
ਹਾਂ, ਮੰਡੀ
ਧਾਰ।
ਬੱਲੂ ਲੈਣਾ ਓਏ?
ਅੱਜ
ਸਾਢੇ ਪੰਦਰਾਂ ਹਜ਼ਾਰ ਦਾ ਲਿਖ ਲੈ।
ਲੈਣਾ। ਲੈ।
ਉਹ ਉਹ ਰਸਾ
ਦਿੰਦਾ ਦਿੰਦਾ ਨਹੀਂ।
ਥੋੜੀ ਬਹਿ ਹੋਵੇ ਹੋਇਆ।
ਇਹ ਇਹ ਗੱਲ ਕੀ ਹੈ ਇਹ?
ਇਹਦਾ ਕੋਲੇ ਖੜਾ ਬੱਕਰਾ ਲੈ।
ਆ ਆ ਗਿਆ ਬੰਦਾ, ਇਹਨੇ ਲੈਣਾ ਹੈ।
ਆ ਗਿਆ ਇਹ ਕਰੂਗਾ। ਕੀ ਮਾਂ ਪਤਾ?
ਪੰਦਰਾਂ ਹਜ਼ਾਰ ਮੰਗਦਾ ਬਾਈ ਮੁੰਡਾ।
ਉਧਰ ਨੂੰ ਜਾ, ਉਧਰ ਨੂੰ।
ਜਿਹੜੇ ਹਿਸਾਬ ਨਾਲ।
ਦਸ ਹਜ਼ਾਰ ਦੇ।